दरवाजा <wheelient> ਕੱਲ ਜਿਹੜੀ ਉੱਥੇ ਬਲੀ ਦੀ ਗੱਲ ਆਈ ਹੈ ਉਹਦੇ ਵਾਸਤੇ ਜ਼ਰੂਰੀ ਗੱਲ ਸਾਨੂੰ ਇਹ ਵਚਨ ਪਵੇਗਾ ਕਿ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ 1708 ਦੇ ਵਿੱਚ ਅਕਤੂਬਰ ਚ ਉੱਥੇ ਜੋਤੀ ਜੋਤ ਸਮਾ ਗਏ ਨੇ ਜਿਹੜੇ ਸਿੰਘ ਉੱਥੇ ਗੁਰੂ ਪਾਤਸ਼ਾਹ ਦੇ ਨਾਲ ਸੀਗੇ ਉਹਨਾਂ ਦੇ ਵਿੱਚੋਂ ਗੁਰੂ ਪਾਤਸ਼ਾਹ ਨੇ ਕੋਈ 25 ਸਿੰਘਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਪੰਜਾਬ ਵੱਲ ਨੂੰ ਤੋਰ ਦਿੱਤਾ ਗੁਰੂ ਪਾਤਸ਼ਾਹ ਦੇ ਕੋਲ ਉੱਥੇ ਰਹਿ ਗਏ ਨੇ ਭਾਈ ਦਿਆ ਸਿੰਘ ਜੀ ਤੇ ਕੋਚਿੰਗੁਰ ਕੁਝ ਸਮੇਂ ਬਾਅਦ ਉਹ ਵੀ ਆਪਣੇ ਸਰੀਰਕ ਰੂਪ ਦੇ ਵਿੱਚ ਅਕਾਲ ਚਲਾਣਾ ਕਰ ਗਏ ਫਿਰ ਉੱਥੋਂ ਦੀ ਜਿਹੜੀ ਸੇਵਾ ਸੀ ਸੰਤੋਖ ਦਾਸ ਦੇ ਕੋਲ ਆਈ ਜਿੱਥੇ ਦਸਮ ਪਾਤਸ਼ਾਹ ਦਾ ਅੰਤਮ ਸੰਸਕਾਰ ਕੀਤਾ ਗਿਆ ਸੰਤੋਖ ਦਾਸ ਦੀ ਮੌਤ ਤੋਂ ਬਾਅਦ ਇਹ ਜਿਹੜੀ ਸੇਵਾ ਸੀ ਦੱਖਣੀ ਲੋਕਾਂ ਦੇ ਕੋਲ ਆ ਗਈ ਹੁਣ ਜਦੋਂ ਅਸੀਂ ਦੱਖਣੀ ਲੋਕਾਂ ਦਾ ਇਤਿਹਾਸ ਵੇਖਦੇ ਹਾਂ ਤਾਂ ਇਹ ਦੱਖਣ ਦੇ ਲੋਕ ਜਦੋਂ ਸਦੀ ਹਿਊਨ ਸੰਗ ਨੂੰ ਬੜਾ ਇੱਕ ਚਾਈਨੀਜ਼ ਟਰੈਵਲਰ ਹੋਇਆ ਹਿਊਨ ਸੰਗ ਹੀਰ ਸਿੰਘ ਲਿਖਦਾ ਹੈ ਕਿ 7ਵੀਂ ਸਦੀ ਤੋਂ ਇਹਨਾਂ ਦੇ ਮੰਦਰਾਂ ਦੇ ਵਿੱਚ ਬੱਕਰੀ ਦੀ ਬਲੀ ਦੀ ਪ੍ਰਥਾ ਸੀ ਤੁਸੀਂ ਹੋਰ ਪਿੱਛੇ ਚਲੇ ਜਾਓ ਪਾਸਕਰ ਗ੍ਰਹਿ ਸੂਤਰ ਤੇ ਬ੍ਰਹਮ ਵੈਵਰਤ ਪ੍ਰਾਣ ਉਹਨਾਂ ਦੇ ਵਿੱਚ ਲਿਖਿਆ ਹੈ ਕਿ ਇਹਨਾਂ ਮੰਦਰਾਂ ਦੇ ਵਿੱਚ ਗਾਊ ਦੀ ਬਲੀ ਦੀ ਪਰੰਪਰਾ ਸੀ ਇੱਕ ਲਾਹੌਰੀ ਰਾਮ ਬਲੀ ਦੀ ਕਿਤਾਬ ਹੈ ਕਿਹਾ ਹਿੰਦੂਆਂ ਨੇ ਗਾਊ ਮਾਸ ਖਾਇਆ ਉਹਦੇ ਚੋ ਸਾਰੇ ਗ੍ਰੰਥਾਂ ਦੇ ਹਵਾਲੇ ਦੇ ਕੇ ਦੱਸਦਾ ਕਿ ਇਹਨਾਂ ਦੇ ਧਰਮ ਦੇ ਵਿੱਚ ਗਾਊ ਮਾਸ ਦੀ ਤੇ ਗਾਊ ਦੀ ਬਲੀ ਦੀ ਪਰੰਪਰਾ ਸੀ ਇੱਥੋਂ ਤੱਕ ਕਿ ਪਾਸਕਰ ਗ੍ਰਹਿ ਸੂਤਰ ਦੇ ਵਿੱਚ ਲਿਖਿਆ ਹੈ ਕਿ ਉਹਨਾਂ ਚਿਰ ਤੱਕ ਵਰ ਔਰ ਵਦੂ ਦਾ ਵਿਆਹ ਹੀ ਸੰਪੂਰਨ ਨਹੀਂ ਜਿੰਨਾ ਚਿਰ ਉੱਥੇ ਗਊ ਦੀ ਬਲੀ ਨਹੀਂ ਦਿੱਤੀ ਜਾਂਦੀ ਅੱਜ ਵੀ ਤੁਸੀਂ ਕਿਸੇ ਹਿੰਦੂ ਵੀਰ ਦਾ ਵੇਦੀ ਦੇ ਦਵਾਲੇ ਤੇ ਹੁੰਦਾ ਵਿਆਹ ਵੇਖਿਓ ਉੱਥੇ ਕਿ ਤਿੰਕਾ ਤੋੜਨ ਦੀ ਰਸਮ ਕੀਤੀ ਜਾਂਦੀ ਹੈ ਕਿ ਤਿੰਕਾ ਤੋੜ ਕੇ ਅਗਨੀ 'ਚ ਸੁੱਟਿਆ ਜਾਂਦਾ ਹੈ ਪਾਸਕਰ ਗ੍ਰਹਿ ਸੂਤਰ ਨੂੰ ਪੜ੍ਹੀਏ ਤਾਂ ਉਹ ਤਿੰਕਾ ਤੋੜਨ ਦੀ ਰਸਮ ਉਸੇ ਸੰਕਲਪ ਦੇ ਮਾਤਰ ਹੈ ਕਿ ਅਸੀਂ ਗਰਉ ਦੀ ਬਲੀ ਦੇ ਦਿੱਤੀ ਹੈ ਕਿਉਂਕਿ ਹੁਣ ਗਊ ਨਹੀਂ ਵੜਦੇ ਉਹ ਤਿੰਕਾ ਤੋੜ ਕੇ ਕਹਿੰਦੇ ਸੀ ਗਊ ਦੀ ਬਲੀ ਦੇ ਦਿੱਤੀ ਹੈ ਉਸੇ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਕਦੀ ਸਿਰ ਭੇਟ ਕਰਨ ਦੀ ਰਸਮ ਜਿਹੜੀ ਸੀ ਉਹ ਨਾਰੀਅਲ ਤੋੜਨ ਦੇ ਰੂਪ ਚ ਆ ਗਈ ਜਿੱਥੇ ਅਸੀਂ ਆਪਣੇ ਆਪ ਨੂੰ ਭੇਟ ਕਰ ਦਿੱਤਾ ਸੋ ਹਿਊਨ ਸੰਗ ਕਹਿੰਦਾ ਹੈ ਕਿ ਇਹਨਾਂ ਦੇ ਮੰਦਰਾਂ ਦੇ ਵਿੱਚ ਕਦੀ ਮਨੁੱਖਾਂ ਦੀ ਬਲੀ ਅਥਰਵ ਵੇਦ ਨੂੰ ਪੜ੍ਹ ਕੇ ਵੇਖੋ ਫਿਰ ਘੋੜਿਆਂ ਦੀ ਬਲੀ ਅਸ਼ਮੇਕਜਕ ਫਿਰ ਗੈਂਡਿਆਂ ਦੀ ਬਲੀ ਗੈਂਡਾ ਮੇਕਜਕ ਅਸੀਂ ਪੜ੍ਹ ਹੀ ਸਕਦੇ ਹਾਂ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬਹਾਰਾਜ ਜਿਕਰ ਕੀਤਾ ਜੀਆਂ ਬਧੋ ਸੋ ਧਰਮ ਕਰ ਥਾਪੋ ਔ ਧਰਮ ਕਹੋ ਕਤ ਪਾਈ ਆਪਸ ਕੋ ਮਨਵਰ ਕਰ ਥਾਪੋ ਕਾ ਕੋ ਕਹੋ ਕਸਾਈ ਕਿ ਤੁਸੀਂ ਮੰਦਰਾਂ ਦੇ ਵਿੱਚ ਬਲੀਆਂ ਦਿੰਦੇ ਹੋ ਸੋ ਉਹ ਦੱਖਣੀ ਪਰੰਪਰਾ ਦੇ ਵਿੱਚ ਮੰਦਰਾਂ ਦੇ ਵਿੱਚ ਬਲੀਆਂ ਦੇਣ ਦਾ ਵਿਧਾਨ ਤੁਰਿਆ ਹੁੰਦਾ ਸੀ ਸਾਡੀ ਗੁਰਮਤ ਵਿਚਾਰਧਾਰਾ ਵਿੱਚ ਬਿਲਕੁਲ ਨਹੀਂ ਹੈਗਾ ਜਦੋਂ ਉੱਥੇ ਨਦੇੜ ਸਾਹਿਬ ਗਏ ਸਿੱਖ ਜਿਹੜੇ ਗੁਰਮਤ ਵਿਚਾਰਧਾਰਾ ਤੋਂ ਜਾਣੂ ਸੀ ਹੌਲੀ ਹੌਲੀ ਪੂਰੇ ਹੁੰਦੇ ਗਏ ਸਰੀਰਕ ਰੂਪ ਦੇ ਵਿੱਚ ਤੇ ਉਹ ਸਾਰਾ ਪ੍ਰਬੰਧ ਇਹਨਾਂ ਦੱਖਣੀ ਲੋਕਾਂ ਦੇ ਕੋਲ ਆ ਗਿਆ ਇੰਨਾ ਚੜਾਵੇ ਦੇ ਕਰਕੇ ਉਸ ਸਥਾਨਾਂ ਤੇ ਕਾਬਜ਼ ਤੇ ਹੋ ਗਏ ਪਰ ਜਿਹੜੀਆਂ ਮੰਦਰ ਦੇ ਵਿੱਚ ਪਰੰਪਰਾ ਚੱਲਦੀਆਂ ਸੀ ਬਲੀਆਂ ਦੇਣ ਦੀਆਂ ਤੇ ਖੂਨ ਦੇ ਤਿਲਕ ਲਾਉਣ ਦੀਆਂ ਉਹ ਆਪਣੇ ਨਾਲ ਹੀ ਲੈ ਸੋ ਇਹ ਜਿਹੜੀ ਪਰੰਪਰਾ ਹੈ ਇਹ ਗੁਰਮਤ ਅਨੁਸਾਰੀ ਨਹੀਂ ਹੈਗੀ ਇਹ ਗੱਲ ਠੀਕ ਹੈ ਕਿ ਜੁੱਧ ਵਿਦਿਆ ਦੇ ਵਿੱਚ ਨਪੁੰਨ ਜੋਧੇ ਜਿਹੜੇ ਨੇ ਖੁੱਲੇ ਜਾਨ ਉਹਨਾਂ ਦਾ ਸ਼ਿਕਾਰ ਜੰਗਲ ਦੇ ਵਿੱਚ ਕਰਦੇ ਰਹੇ ਨੇ ਦਸ਼ਮਪਾਸ਼ਾ ਨੇ ਤਿੰਨ ਵਾਰ ਸ਼ੇਰ ਦਾ ਸ਼ਿਕਾਰ ਕੀਤਾ ਛੇਵੇਂ ਪਾਸ਼ਾ ਨੇ ਸ਼ੇਰ ਦਾ ਸ਼ਿਕਾਰ ਕੀਤਾ ਔਰ ਇੱਕ ਗੱਲ ਹੋਰ ਵੀ ਖਿਆਲ ਕਰਿਓ ਜਿੰਨੇ ਸ਼ਿਕਾਰ ਦਸ਼ਮਪਾਸ਼ਾ ਤੋਂ ਲੈ ਕੇ ਹਰੀ ਸਿੰਘ ਨਲੂਆ ਵੱਲੋਂ ਕੀਤੇ ਗਏ ਨੇ ਤਕਰੀਬਨ ਉਹਨਾਂ ਸ਼ੇਰਾਂ ਦੇ ਸ਼ਿਕਾਰ ਕੀਤੇ ਗਏ ਨੇ ਜਿਨ੍ਹਾਂ ਦੇ ਬਾਰੇ ਲੋਕ ਆ ਕੇ ਕਰਦੇ ਸੀ ਕਿ ਪਾਤਸ਼ਾਹ ਸ਼ੇਰ ਆਦਮ ਖੋਰ ਹੋ ਗਿਆ ਪਿੰਡਾਂ ਚੋਂ ਬੰਦੇ ਖਾਣ ਲੱਗ ਗਿਆ ਜਦੋਂ ਸ਼ੇਰ ਆਦਮ ਖੋਰ ਹੋ ਜਾਂਦਾ ਫਿਰ ਉਹ ਆਮ ਜਾਨਵਰ ਨਹੀਂ ਖਾਂਦਾ ਫਿਰ ਉਹ ਬੰਦੇ ਦਾ ਮਾਸ ਖਾਂਦਾ ਜਿਹੜੇ ਸ਼ੇਰ ਆਦਮ ਖੋਰ ਹੋ ਜਾਂਦੇ ਸੀ ਉਦੋਂ ਉਹਨਾਂ ਦਾ ਸ਼ਿਕਾਰ ਗੁਰੂ ਪਾਤਸ਼ਾਹ ਵੱਲੋਂ ਕੀਤਾ ਜਾਂਦਾ ਸੀ ਸੋ ਜਿਹੜਾ ਉਹ ਸਾਡੇ ਧਰਮ ਦੇ ਵਿੱਚ ਉਹ ਬਲੀ ਦੀ ਉਹ ਕੁਰਬਾਨੀ ਦਾ ਕੋਈ ਸਿਧਾਂਤ ਨਹੀਂ ਕੋਈ ਵਿਚਾਰਧਾਰਾ ਨਹੀਂ ਜਿੱਥੇ ਜਿੱਥੇ ਅਸੀਂ ਸਿੱਖ ਬੈਠੇ ਆ ਅਸੀਂ ਕੋਸ਼ਿਸ਼ ਕਰੀਏ ਲਿਖਤੀ ਰੂਪ ਦੇ ਵਿੱਚ ਮੀਡੀਆ ਦੇ ਰਾਹੀਂ ਇਹ ਗੱਲ ਜਿਹੜੇ ਸਾਡੇ ਤਖਤ ਸਹਿਬਾਨ ਨੇ ਉੱਥੋਂ ਤੱਕ ਪਹੁੰਚਾਈਏ ਕਿ ਇਹ ਜਿਹੜੀਆਂ ਪਰੰਪਰਾਵਾਂ ਨੇ ਮੈਂ ਇੰਕਿੰਦਾ ਕਿ ਠੀਕ ਹੈ ਜੇਕਰ ਕਿਸੇ ਨੂੰ ਇੰਨਾ ਹੀ ਖੂਨ ਵਹਾਉਣ ਦਾ ਸ਼ੌਕ ਹੈ ਮੈਂ ਜਾ ਕੇ ਜੰਗਲ ਦੇ ਵਿੱਚ ਸ਼ੇਰ ਦਾ ਕਰੇ ਸ਼ਿਕਾਰ ਸਾਨੂੰ ਵੀ ਪਤਾ ਲੱਗੇ ਕਿਰਪਾਨ ਦੇ ਨਾਲ ਸਿੰਘ ਨੇ ਸ਼ੇਰ ਦਾ ਸ਼ਿਕਾਰ ਕੀਤਾ ਪਰ ਇੱਕ ਬੰਨ ਕੇ ਖਿਆਲ ਕਰਿਓ 1707 ਦੇ ਵਿੱਚ ਆਗਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਹਾਦਰ ਸ਼ਾਹ ਨੂੰ ਮਿਲਦੇ ਨੇ ਤੇ ਬਹਾਦਰ ਸ਼ਾਹ ਪਾਦਸ਼ਾਹ ਨੂੰ ਇੱਕ ਸਵਾਲ ਕਰਦਾ ਹੈ ਕਹਿੰਦਾ ਪਾਦਸ਼ਾਹ ਮੈਂ ਸੁਣਿਆ ਪਹਾੜੀ ਰਾਜਿਆਂ ਦੇ ਕੋਲੋਂ ਕਿ ਤੁਸੀਂ ਤਿੰਨ ਵਾਰ ਸ਼ੇਰ ਦਾ ਸ਼ਿਕਾਰ ਕੀਤਾ ਹੈ ਪਾਦਸ਼ਾਹ ਹੁਣ ਵੀ ਕਰਕੇ ਵਿਖਾ ਸਕਦੇ ਹੋ ਕਿ ਕੋਈ ਜੈਜੋ ਦੇ ਜੰਗਲ ਦੇ ਵਿੱਚ ਬੜਾ ਖਤਰਨਾਕ ਸ਼ੇਰ ਹੈ ਪਾਤਸ਼ਾ ਕਹਿੰਦੇ ਬਹਾਦਰ ਸ਼ਾਹ ਕਿਉਂ ਨਹੀਂ ਹੁਣ ਵੀ ਕਰ ਸਕਦਾ ਉੱਠਣ ਲੱਗਦੇ ਨੇ ਤੇ ਲੱਗੇ ਖੜਾ ਗੁਰੂ ਕਾ ਸਿੱਖ ਪਾਈ ਰੋਸ਼ਨ ਸਿੰਘ ਕਹਿੰਦਾ ਪਾਤਸ਼ਾ ਇਹ ਕਿਵੇਂ ਹੋ ਸਕਦਾ ਸਿੱਖ ਕਬ ਤਰਦਾ ਬੈਠਾ ਹੋਵੇ ਤੁਹਾਡੀ ਤੇ ਸ਼ਿਕਾਰ ਕਰਨ ਵਾਸਤੇ ਤੁਸੀਂ ਜਾਓ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਮੈਂ ਜਾਊਂਗਾ ਸਿੱਖ ਤਵਾ ਰਿੱਖ ਤੇ ਚ ਪੜ ਕੇ ਵੇਖ ਲਿਓ ਪਾਤਸ਼ਾ ਆਪਣੀ ਸ਼ਮਸ਼ੀਰ ਦੇਣ ਲੱਗੇ ਰੋਸ਼ਨ ਜੀ ਹੱਥ ਸੀ ਗੋਟ ਖੜਾ ਹੋ ਗਿਆ ਕਹਿੰਦਾ ਨਹੀਂ ਪਾਤਸ਼ਾ ਜੇ ਮੈਂ ਤੁਹਾਡੀ ਸ਼ਮਸ਼ੀਰ ਦੇ ਨਾਲ ਸ਼ੇਰ ਦਾ ਸ਼ਿਕਾਰ ਕੀਤਾ ਤਾਂ ਬਹਾਦਰ ਸ਼ਾ ਸੋਚੇਗਾ ਕਿ ਸ਼ਾਇਦ ਤਲਵਾਰ ਦੇ ਵਿੱਚ ਕੋਈ ਕਰਾਮਾਤ ਹੈ, ਕਿਰਪਾਨ ਚ ਕੋਈ ਕਰਾਮਾਤ ਹੈ। ਮੈਂ ਤੁਹਾਡੀ ਤਾਂ ਕੀ ਮੈਂ ਆਪਣੀ ਵੀ ਸ਼ਮਸ਼ੀਰ ਵੀ ਪਾਤਸ਼ਾ ਇੱਥੇ ਰੱਖ ਕੇ ਜਾ ਰਿਹਾ। ਤੇ ਪਾਤਸ਼ਾ ਕਹਿੰਦੇ ਨੇ ਰੌਸ਼ਨ ਸਿੰਘ ਫਿਰ ਸ਼ਿਕਾਰ ਕਿਸ ਤਰ੍ਹਾਂ ਕਰੇਗਾ? ਕਹਿੰਦਾ ਪਾਤਸ਼ਾ ਕੁੱਤਕੇ ਦੇ ਨਾਲ, ਡੰਡੇ ਦੇ ਨਾਲ। ਹੁਣ ਬਹਾਦਰ ਸ਼ਾ ਸੋਚਦਾ ਹੈ ਕਿ ਉਸ ਆਦਮਖੋਰ ਸ਼ੇਰ ਦਾ ਸ਼ਿਕਾਰ ਕਰਨ ਤੋਂ ਤਾਂ ਮੇਰੇ ਹਥਿਆਰਬੰਦ ਸਿਪਾਹੀ ਜੰਗਲ ਚ ਨਹੀਂ ਵੜਦੇ ਜੈਜੋ ਦੇ ਜੰਗਲ ਚ। ਇਹ ਕੈਸਾ ਗੁਰੂਰ ਕੈਸੇ ਸਿੱਖ ਆਪਣੀ ਸ਼ਮਸ਼ੀਰ ਵੀ ਲਾ ਕੇ ਵੱਡੀ ਗੁਰੂ ਪਾਸ਼ਾ ਦੇ ਅੱਗੇ ਰੱਖ ਕੇ ਕਹਿੰਦਾ ਪਾਸ਼ਾ ਡੰਡੇ ਦੇ ਨਾਲ ਸ਼ਿਕਾਰ ਕਰਨ ਜਾਣਾ। ਸ਼ਾਮ ਹੋਈ ਤਾਂ ਭਾਈ ਰੋਸ਼ਨ ਸਿੰਘ ਦਰਬਾਰ ਦੇ ਵਿੱਚ ਆਉਂਦਾ ਹੈ। ਗੁਰੂ ਪਾਸ਼ਾ ਤੇ ਭਾਦਰ ਸ਼ਾਹ ਬੈਠੇ ਨੇ। ਕਮਰ ਕੱਸੇ ਨੂੰ ਖੋਲ ਕੇ ਉਹਦੀਆਂ ਸ਼ੇਰ ਦੀਆਂ ਲੱਤਾਂ ਬੰਨੀਆਂ ਹੋਈਆਂ ਨੇ ਤੇ ਡੰਡੇ ਮਾਰ-ਮਾਰ ਕੇ ਉਹਦਾ ਸਿਰ ਫੀਆਂ ਹੋਇਆ ਤੇ ਲਿਆ ਕੇ ਭਾਦਰ ਸ਼ਾਹ ਦੇ ਅੱਗੇ ਸੁੱਟ ਦਿੰਦਾ। ਭਾਦਰ ਸ਼ਾਹ ਜ਼ਮੀਨ ਨੂੰ ਹੱਥ ਲਾ ਕੇ ਕੰਨਾਂ ਨੂੰ ਹੱਥ ਲਾਉਂਦਾ ਕਹਿੰਦਾ ਲਾਹੌਲ ਕੁਵਤ ਇਲਾ ਐਸੇ ਸਿੱਖ ਕਹਿੰਦਾ ਮੈਂ ਕੁਰਬਾਨ ਜਾਂਣਾ। ਆਪਣੇ ਗਾਲ ਦਾ ਕੈਂਠਾ ਲਾ ਕੇ ਭਾਈ ਰੋਸ਼ਨ ਸਿੰਘ ਦੇ ਗਾਲ 'ਚ ਪਾਉਣ ਲੱਗਦਾ ਰੋਸ਼ਨ ਸਿੰਘ ਪਿੱਛੇ ਹੋ ਜਾਂਦਾ ਕਹਿੰਦਾ ਨਹੀਂ ਬਹਾਦਰ ਸ਼ਾ ਜਿਸ ਗੁਰੂ ਦੀ ਕਿਰਪਾ ਦੇ ਨਾਲ ਕਹਿੰਦਾ ਸਿੰਘ ਸ਼ੇਰ ਦਾ ਸ਼ਿਕਾਰ ਕਰਕੇ ਲੈ ਕੇ ਆਇਆ ਉਸ ਸਿੰਘ ਦੀ ਝੋਲੀ ਕਿਸੇ ਹੋਰ ਦੇ ਅੱਗੇ ਨਹੀਂ ਅੱਡੀ ਜਾ ਸਕਦੀ ਜੇ ਮੈਂ ਵਰਦਾਨ ਵੀ ਲੂੰਗਾ ਆਪਣੇ ਗੁਰੂ ਦੇ ਕੋਲੋਂ ਤੇਰੇ ਕੋਲੋਂ ਨਹੀਂ ਇੰਨਾ ਅਕੀਦਾ ਇੰਨੀ ਉੱਚੀ ਸਿੱਖਾਂ ਦੀ ਅਜ਼ਮਤ ਇੰਨੇ ਉੱਚੇ ਸਿਧਾਂਤ ਇੰਨੀ ਉੱਚੀ ਵਿਚਾਰਧਾਰਾ ਤੇ ਅੱਜ ਅਸੀਂ ਕੀ ਕਹੀਏ ਕਿ ਇਹ ਸਿੰਘ ਉਹਨਾਂ ਸਿੰਘਾਂ ਦੇ ਵਾਰਿਸ ਨੇ ਜਿਹੜੇ ਇੱਕ ਛੋਟੇ ਜਿਹੇ ਜਾਨਵਰ ਦੀਆਂ ਲੱਤਾਂ ਬਾਹਾਂ ਫਨ ਕੇ ਦਾ ਸਿਰ ਵੱਢ ਦਿੰਦੇ ਨੇ ਇਹ ਸੂਰਬਿੱਤਾ ਕਿੱਥੇ ਸੋ ਅੱਜ ਅਸੀਂ ਉਸ ਭਾਈ ਰੋਸ਼ਨ ਸਿੰਘ ਦੇ ਵਾਰਿਸ ਨਹੀਂ ਅੱਜ ਤੇ ਅਸੀਂ ਇੱਕ ਕਹਿ ਸਕਦੇ ਹਾਂ ਕਿ ਜੇ ਬੁਰਾ ਨਾ ਤੁਸੀਂ ਮੰਨੋ ਤਾਂ ਇੰਜ ਲੱਗਦਾ ਕਿ ਜਲਾਦ ਦਾ ਰੂਪ ਬਣ ਗਿਆ ਕਿ ਕਿਸੇ ਧਰਮ ਦੇ ਸਥਾਨ ਦੇ ਉੱਪਰ ਕਿਸੇ ਬਿਲਕੁਲ નિર્ਦੋਸ਼ ਜਾਨਵਰ ਨੂੰ ਉਹਨੂੰ ਬਲੀ ਦੇ ਕੇ ਉਹਦਾ ਸਿਰ ਧੜ ਤੋਂ ਉਜਦਾ ਕਰ ਦੇਣਾ ਕੋਈ ਬਹਾਦਰੀ ਵਾਲਾ ਕੰਮ ਨਹੀਂ ਸੋ ਜਿਵੇਂ ਹੋਰ